ਕਿਤੇ ਵੀ ਕਿਤੇ ਵੀ ਗੈਰ ਕਾਨੂੰਨੀ ਕਿਤੇ ਵੀ ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਹੁੰਦੀ ਹੈ, ਅਸੀਂ ਉਹਦਾ ਜਵਾਬ ਦੇਵਾਂਗੇ, ਉੱਥੇ ਜਾਣ ਨੂੰ ਵੀ ਤਿਆਰ ਹਾਂ।
ਅੱਛਾ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ
ਜਿੱਥੇ ਕਿਤੇ ਨਜਾਇਜ਼ ਮਾਈਨਿੰਗ ਹੋਈ, ਉੱਥੇ ਜੁਰਮਾਨੇ ਕਰਨ ਨੂੰ ਤਿਆਰ, ਫਲਾਈਂਗ ਸਕੁਐਡ ਬਣਾਏ ਹੋਏ ਨੇ।
ਜੀ।
ਸੋ ਸਰਕਾਰ ਪੂਰੀ ਤਰ੍ਹਾਂ ਸਰਕਾਰ ਸਰ ਪੂਰੀ ਤਰ੍ਹਾਂ ਮਾਈਨਿੰਗ ਦੇ ਕੰਮ ਨੂੰ ਸਹੀ ਢੰਗ ਦੇ ਨਾਲ ਕਰ ਰਹੀ ਹੈ, ਜਿਹੜੀ ਇਹਨਾਂ ਦੇ ਹਜਮ ਨਹੀਂ ਹੋ ਰਹੀ। ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਇਲੀਗਲ ਮਾਈਨਿੰਗ ਦਾ ਜੇ ਸ਼ਬਦ ਜੋੜਿਆ ਕਿਤੇ ਤਾਂ ਇਹਨਾਂ ਨੇ ਜੋੜਿਆ, ਇਲੀਗਲ ਸ਼ਬਦ ਕਿਤੇ ਹੈ ਹੀ ਨਹੀਂ ਸੀ, ਕਿਉਂਕਿ ਇਸ ਤਰੀਕੇ ਦੇ ਨਾਲ ਕੈਬਨਿਟ ਦੇ ਵਿੱਚ ਨੋਟ ਲਿਆ ਕੇ ਸਾਰੇ ਸਰਕਾਰ ਨੂੰ ਦੱਬਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ sir.
Thank you, thank you,
Thank you sir.
thank you, thank you, thank. ਇੱਕ ਮਿੰਟ ਜੀ, ਇੱਕ ਮਿੰਟ। ਅਯਾਲੀ ਸਾਹਿਬ, ਬਹੁਤ ਦੇਰ ਦੇ, ਅਯਾਲੀ ਸਾਹਿਬ ਪਲੀਜ਼। ਕੋਈ ਨਹੀਂ ਜੀ, ਆਪਾਂ ਕਰ ਲਾਂਗੇ ਜੀ, ਲੈਟ ਆ ਜਾਣ ਦਿਓ, ਆ ਜਾਣ ਦਿਓ।
ਸਪੀਕਰ ਸਾਹਿਬ,
ਤੁਹਾਨੂੰ ਤਾਂ ਸਾਰਾ ਹੀ ਪਤਾ ਜੀ, ਬੈਠ, ਤੁਹਾਨੂੰ ਤਾਂ ਸਾਰਾ ਹੀ ਪਤਾ, ਤੁਹਾਡੇ ਕੋਲ ਤਜਰਬਾ ਵੀ ਹੈਗਾ, ਬੈਠੋ। ਹਾਂ ਹਾਂ, ਪਲੀਜ਼ ਅਯਾਲੀ ਸਾਹਿਬ ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ ਦੋ ਬੜੇ ਦੋ ਬੜੇ ਅਹਿਮ ਮੁੱਦਿਆਂ ਬਾਰੇ ਗੱਲ ਕਰਨੀ ਆ। ਇੱਕ ਤਾਂ ਬੜੀ ਜ਼ਰੂਰੀ ਇੱਕ ਅਮੈਂਡਮੈਂਟ ਦੀ ਲੋੜ ਆ ਤੇ ਦੂਸਰਾ ਇੱਕ ਐਕਟ ਬਣਾਉਣ ਦੀ ਲੋੜ ਆ। ਇੱਕ ਹਿੰਦੂ ਵਿਰਾਸਤ ਐਕਟ ਬਣਿਆ ਉੱਨੀ ਸੌ ਛਪੰਜਾ ਦੇ ਵਿੱਚ, ਹਿੰਦੂ ਸਕਸੈਸ਼ਨ ਐਕਟ ਉੱਨੀ ਸੌ ਛਪੰਜਾ, ਜਿਸ ਮੁਤਾਬਕ ਜੇਕਰ ਕਿਸੇ ਵਿਅਕਤੀ ਦੀ ਮੌਤ ਮਾਂ ਤੋਂ ਪਹਿਲਾਂ ਹੋ ਜਾਂਦੀ ਆ ਤਾਂ ਉਹਦੇ ਕੁਦਰਤੀ ਵਾਰਸ ਤਿੰਨ ਨੇ। ਇੱਕ ਉਹਦੀ ਵਾਈਫ ਆ, ਇੱਕ ਉਹਦੇ ਬੱਚੇ ਨੇ ਤੇ ਇੱਕ ਉਹਦੀ ਮਦਰ ਆ। ਤਿੰਨ ਜਗ੍ਹਾ ਉਹ ਉਹਦੀ ਪ੍ਰਾਪਰਟੀ ਵੰਡੀ ਜਾਂਦੀ ਆ, ਬਿਲਕੁਲ ਜਾਇਜ਼ ਆ। ਲੇਕਿਨ ਜਦੋਂ ਮਾਂ ਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਉਹ ਜਿਹੜਾ ਹਿੱਸਾ ਉਸ ਲੜਕੇ ਦਾ ਉਹਨੂੰ ਗਿਆ ਸੀਗਾ, ਉਹ ਅੱਗੇ ਫੇਰ ਕੁਦਰਤੀ ਵਾਰਸ ਜਿਹੜੇ ਉਸ ਮਾਂ ਦੇ ਦੂਜੇ ਬੇਟਿਆਂ ਦੇ ਵਿੱਚ, ਚਾਹੇ ਕੋਈ ਬੇਟੀ ਆ, ਉਹ ਬੱਚਿਆਂ ਦਾ ਹੱਕ ਮਾਰਿਆ ਜਾਂਦਾ ਵਾ। ਸੋ ਇਹ ਬੜੀ ਜ਼ਰੂਰੀ ਇੱਕ ਅਮੈਂਡਮੈਂਟ ਸਾਨੂੰ ਕਰਨ ਦੀ ਲੋੜ ਹੈਗੀ ਆ ਐਕਟ ਦੇ ਵਿੱਚ। ਇਹ ਸੈਂਟਰਲ ਐਕਟ ਆ, ਕੇਰਲਾ ਗਵਰਨਮੈਂਟ ਨੇ ਇਹਨੂੰ ਅਮੈਂਡ ਕੀਤਾ ਵੀਹ ਸੌ ਪੰਦਰਾਂ ਦੇ ਵਿੱਚ, ਮੇਰੇ ਕੋਲੇ ਉਹਦੀ ਕਾਪੀ ਵੀ ਆ, ਤੇ ਵੀਹ ਸੌ ਸੋਲਾਂ ਦੇ ਵਿੱਚ ਇਹਦਾ ਗਜਟ ਨੋਟੀਫਿਕੇਸ਼ਨ ਹੋ ਗਿਆ ਪ੍ਰੈਜ਼ੀਡੈਂਟ ਦੀ ਮਨਜ਼ੂਰੀ ਤੋਂ ਬਾਅਦ। ਸੋ ਇਹ ਸਾਨੂੰ ਇਹ ਸੋਧ ਕਰਨ ਦੀ ਲੋੜ ਆ। ਬਹੁਤ ਝਗੜੇ ਚੱਲ ਰਹੇ ਨੇ, ਮੇਰੇ ਕੋਲ ਕਾਫੀ ਇਸ ਤਰ੍ਹਾਂ ਦੇ ਮਸਲੇ ਆਏ ਨੇ, ਕਿਉਂਕਿ ਉਹ ਉਸ ਪਰਿਵਾਰ, ਜਿਸ ਵਿਅਕਤੀ ਦਾ, ਜਿਸ ਲੜਕੇ ਦਾ ਹੱਕ ਆ ਜਿਹੜਾ, ਉਹ ਮਾਰਿਆ ਜਾ ਰਿਹਾ ਵਾ ਤੇ ਉਹਦੇ ਉਹਦੇ ਬੱਚੇ ਹੀ ਉਹਦੇ ਵਾਰਸ ਚਾਹੀਦੇ ਨੇ। ਮਾਂ ਮਦਰ ਜਦ ਤੱਕ ਜਿੰਦਾ ਵਾ ਠੀਕ ਆ, ਉਸ ਤੋਂ ਬਾਅਦ ਉਹ ਜਿਹੜੀ ਪ੍ਰਾਪਰਟੀ ਹੈਗੀ ਆ ਉਸ ਲੜਕੇ ਦੇ ਅੱਗੇ ਬੱਚਿਆਂ ਨੂੰ ਹੀ ਜਾਣੀ ਚਾਹੀਦੀ ਆ। ਇਹ ਇੱਕ ਇਹ ਸਾਨੂੰ ਸੋਧ ਕਰਨ ਦੀ ਲੋੜ ਆ। ਮੈਂ ਤੁਹਾਡੇ ਕੋਲੇ ਟੇਬਲ ਤੇ ਵੀ ਇਹ ਜਿਹੜਾ ਕੇਰਲ ਨੇ ਅਮੈਂਡ ਕੀਤਾ ਉਹ ਮੈਂ ਲਿਆ ਦੂੰਗਾ। ਇਸੇ ਹੀ ਜਿਹੜਾ ਦੂਸਰਾ ਮਸਲਾ ਜਿਹੜਾ ਇਹ ਇਹੀ ਨਹੀਂ ਰੈਵਨਿਊ ਦਾ ਹੀ ਆ ਜੀ, ਮੁਸ਼ਤਰਕੇ ਖਾਤੇ ਨਾਲ ਸੰਬੰਧਿਤ ਆ ਜੀ।
ਆਪਾਂ ਫਿਰ ਅੱਗੇ ਚੱਲੀਏ ਜੀ।
ਇਹ ਬੜੀ ਵੱਡੀ ਪ੍ਰੋਬਲਮ ਆ ਜੀ ਕਿ ਜ਼ਮੀਨਾਂ ਜਿਹੜੀਆਂ ਮੁਸ਼ਤਰਕੇ ਖਾਤੇ ਨੇ।